ਜੀ। ਹਰਿਆਣੇ ਨੂੰ ਯਾਤਰਾ ਹੋ ਗਈ ਸਟਾਰਟ। ਹੁਣ ਤੁਹਾਨੂੰ ਹਰਿਆਣੇ ਦੇ ਵਲੌਗ ਮਿਲਣਗੇ ਟੋਹਾਣਾ ਸ਼ਹਿਰ ਦੇ।
ਘਰੇ ਕਿ ਗਏ ਕਿਤੇ? ਘਰੇ ਕਿ ਗਏ ਕਿਤੇ?
ਤੇ ਆਪਣੇ ਨਾਲ ਆ ਗੁਰਪ੍ਰੀਤ ਸਿੰਘ ਤੇ ਮਨਜੀਤ ਸਿੰਘ ਤੇ ਤੁਹਾਡਾ ਛੋਟਾ ਭਰਾ ਰੂਪ ਸੰਧੂ।
ਆ ਮੈਂ ਹਰਿਆਣੇ ਜਾਂਦੇ ਆਇਆ ਤੇ ਉਹ ਨਵਾਂ ਸੈਕਟਰੀ ਆਇਆ, ਕੋਈ ਗੱਲ ਨਹੀਂ। ਅੱਜ ਵੈਸੇ ਸੋਮਵਾਰ ਆ, ਸ਼ੁੱਕਰਵਾਰ ਆ, ਸੋਮਵਾਰ ਦੇ ਲਾਗੇ ਆਪਣੀ ਜਾ ਕੇ ਚੰਗਾ।
ਤੇ ਵਲੌਗ ਨਾਲ ਜੁੜੇ ਰਹੋ ਸਾਰੇ ਭਰਾ। ਆਪਾਂ ਤੁਹਾਨੂੰ ਸਾਰਾ ਰੌਣਕ ਮੇਲਾ ਵਿਖਾਉਂਦੇ ਰਵਾਂਗੇ।
ਵੈਸੇ ਬਲਾਕ 'ਚ ਜਾਏ ਤੁਸੀਂ?
ਉੱਥੇ ਜਿਹੜੀਆਂ ਨਦੀਆਂ ਜੁੜਦੀਆਂ ਸੱਤ ਅੱਠ ਇਕੱਠੀਆਂ, ਉਹ ਵੀ ਤੁਹਾਨੂੰ ਦਿਖਾਵਾਂਗੇ।
ਹਾਂਜੀ ਹਾਂਜੀ।
ਆ ਚੱਲੇ ਜੋ ਆਪਾਂ ਤੇਰੇ ਕੱਚੇ ਪੱਕੇ ਪਹੁੰਚ ਗਏ ਜੋ। ਓਕੇ ਜੀ, ਮਿਲਦੇ ਰਵਾਂਗੇ। ਲਓ ਜੀ, ਆਪਾਂ ਆ ਗਏ ਸਰਪੰਚ ਸਾਹਿਬ ਦੇ ਬਾਗ 'ਚ। ਸਾਡੇ ਸਰਪੰਚ ਸਾਹਿਬ ਜਿੰਦਾ ਵਾਲੇ ਤੋਂ ਗੁਰਵਿੰਦਰ ਸਿੰਘ ਜੀ, ਉਹਨਾਂ ਦੇ ਬਾਗ 'ਚ ਆਏ ਅਸੀਂ ਰੌਣਕ ਮੇਲਾ ਵੇਖਣ। ਤੇ ਫਸਲ ਟੁੱਟਣ ਦੀ ਪੂਰੀ ਨਾਖਾਂ ਦੀ ਬੱਗੂ ਬੋਛੇ ਜਾਂਦੇ ਜਾਂਦੇ ਵੇਹਣੇ ਆ ਕੀ ਰੌਣਕ ਮੇਲਾ ਚੱਲਣ ਡਿਆ।
ਫਿਰ ਹੋ ਗਈ ਹੈ।
ਜਾਂਦੇ ਅੱਗੇ ਚੱਲ, ਇੱਥੇ ਭਾਵੇਂ ਲਾ ਦੇ ਕਰੇ, ਇੱਥੇ ਉਹਦਾ ਲੱਦਣਾ ਹੋਣਾ ਇਹਨੂੰ। ਚਲੋ ਵੀ ਆਜੋ, ਤੁਹਾਨੂੰ ਵਿਖਾਉਣੇ ਅੱਜ ਬਾਗ ਸਰਪੰਚ ਸਾਹਿਬ ਦਾ।
ਲੋਕੇ ਫੜ ਫੜ ਕੇ ਆਉਂਦਾ।
ਆ ਬਾਹਰੋਂ ਖੋਲਣੀ ਵੀਰ
ਮਾਰੀ ਮਾਰਿਆ ਕੋਕੜ।
ਹੋਰ ਟਪੜੇ। ਲਓ ਜੀ, ਪਹੁੰਚ ਗਏ ਆਪਾਂ ਬਰਨਾਲਾ ਰੋਡ ਤੇ। ਆ ਪੂਰਾ ਰੋਡ ਸਾਫ਼ ਆ, ਗੱਡੀਆਂ ਛੂਕਦੇ ਜਾਂਦੇ ਆ ਬਰਨਾਲੇ ਨੂੰ। ਡਰਾਈਵਰ ਸਾਹਿਬ ਵੀ ਪੂਰਾ ਫਾਰਮ 'ਚ ਅੱਜ, ਗੱਡੀ ਦੇ ਸਟੀਅਰਿੰਗ ਦੇ ਨਾਲ ਹੀ ਘੁੰਮਦਾ ਆਪ ਹੀ। ਇੱਕ ਵਾਰੀ ਮਾਰੀ ਕੱਟ ਵਿਖਾ ਦੇ ਜਨਤਾ ਨੂੰ। ਐ ਰੇਸਾਂ ਲੱਗੀਆਂ। ਲਓ ਜੀ, ਉੱਡਦੇ ਜਾਂਦੇ ਤਿੰਨੇ ਭਰਾ।
ਬਿਲਾਸਪੁਰ ਪਹੁੰਚ ਗਏ ਆਪਾਂ।
ਰੌਣਕ ਮੇਲਾ ਵੇਖਾਂਗੇ। ਬਿਲਾਸਪੁਰ ਪਹੁੰਚ ਚੁੱਕੇ ਆ। ਕਿਹੜਾ ਐਮਐਲਏ ਬਿਲਾਸਪੁਰ ਦਾ?
ਸਿੱਧਾ ਜਾ ਕੇ ਮਨਜੀਤ ਮਨਜੀਤ ਸਿੰਘ ਬਿਲਾਸਪੁਰ।
ਹਾਂ, ਚਲੋ ਜੀ, ਮਿਲਦੇ ਹਾਂ ਤੁਹਾਨੂੰ ਅੱਗੇ ਜਾ ਕੇ। Okay bye.
ਗੱਡੀ ਜਾ ਕੇ ਰੁਕੇਗੀ ਸਿਰਫ ਟੋਹਾਣੇ।
ਅਸੀਂ ਪਹੁੰਚ ਚੁੱਕੇ ਹਾਂ ਤੁਹਾਡੇ ਵੀਰੋ, ਤੇਤੀ ਕਿਲੋਮੀਟਰ ਬਰਨਾਲਾ ਰਹਿ ਗਿਆ ਤੇ ਬੱਦਲ ਪੂਰੇ ਛਾ ਗਏ ਆ। ਇੱਧਰ ਪੂਰਾ ਮਾਹੌਲ ਠੰਡਾ ਹੋਇਆ ਪਿਆ ਆਪਣੇ ਵਾਂਗੂ। ਮਿਲਦੇ ਹਾਂ ਤੁਹਾਨੂੰ ਅੱਗੇ ਜਾ ਕੇ। ਜੀ ਅਸੀਂ ਇਸ ਵਕਤ ਜਾਣੇ ਭਿੱਖੀ ਨੂੰ। ਇਹ ਭਿੱਖੀ ਹੈਗਾ ਬੁਢਲਾਡੇ ਲਾਗੇ, ਬਰਨਾਲਾ ਭਿੱਖੀ ਬੁਢਲਾਡਾ ਉਧਰ ਨੂੰ। ਫਾਦਰ ਸਾਹਿਬ ਜਾਓ ਕਰਦੇ ਰਹੇ ਇੱਧਰ। ਅੱਜ ਇੱਧਰਲੇ ਏਰੀਆ ਘੁੰਮ ਕੇ ਜਾਣਾ। ਬੜਾ ਰੁੱਖ ਲੱਗਾ। ਲਓ ਜੀ, ਭਿੱਖੀ ਦੇ ਘੁੰਮਣ ਡਏ ਆ ਭਿੱਖੀ। ਆਓ ਜੀ, ਆ ਦਿਲ ਜਲੇ ਫਿਲਮ ਜਿਹਨੇ ਗਾਇਆ ਵੀਰ ਲੱਭ ਗਿਆ ਜੀ ਆਪਾਂ ਨੂੰ। ਗਾਈ ਫਿਰ ਕਰੀ ਹੇ ਹੇ ਹਾ ਹਾ, ਹਾ। ਕਰੀ ਫਿਰ ਬਣੀ ਇਹਦੇ ਗਾਣੇ ਕਰੀ। ਇਹ ਦਿਲ ਜਲੇ ਫਿਲਮ ਦਾ ਹੀਰੋ ਜੋ ਆਂਦੇ ਕਿੰਨੇ ਗਾਇਆ, ਕਿੰਨੇ ਗਾਇਆ, ਆ ਲੱਭਾ ਜੋ, ਅੱਜ ਲੱਭਾ ਜੋ। ਕੁੜਤਾ ਵੇਖੋ, ਮੇਰੇ ਕੁੜਤੇ ਦਾ ਰੰਗ ਨਹੀਂ ਹੈ ਫਿੱਕਾ ਪੈ ਗਿਆ ਨੀ ਕਿਤੇ ਚਾਹ। ਤੈਨੂੰ ਕਿਹਨੇ ਸਲਾਹ ਦਿੱਤੀ ਵੀ ਤੂੰ ਸ਼ਰਟ ਸਵਾਲਾ ਚਾਦਰ ਦੀ? ਹਾਂ,
ਟੈਕਸ ਆ ਗਿਆ ਜਮਾਨਾ।
ਢੋਲ ਵਾਲੇ ਪਿੰਡ ਦੇ ਨਾਲ ਜੇ ਮੈਂ ਨਾ ਲਾਉਂਦਾ ਮਨ ਯਾਰ ਜਾਂਦੇ ਕੋਈ ਨਹੀਂ ਹੁੰਦਾ।
ਤੁਹਾਨੂੰ ਪਤਾ
ਅਗਲੇ ਬੰਨੇ ਸਾਲੇ ਆਪਾਂ ਲੈ ਜਾਣੇ, ਅੱਗੇ ਡੰਡਾ ਹੀ ਨਹੀਂ ਹੈਗਾ।
ਲੰਘਾਤਾ ਜਰਾ। ਉਹ ਜਾਗਾ।
ਅਗਲੇ ਬੰਨੇ ਡੰਡਾ ਹੁੰਦਾ।
ਡੰਡੇ ਦੀ ਗੱਲ ਨਹੀਂ ਆ।
ਉਹ ਕਿਹੜਾ ਲੈ ਕੇ
ਅਗਲੇ ਅਗਲੇ ਬੰਨੇ।
ਮੈਂ ਜਾ ਐਡਾ ਫੁੱਦ।